ਹਸਪੀਟਲ ਦੇ ਵਿੱਚ ਕਾਫੀ ਲਗਾਤਾਰ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਉਹਦੇ ਬਾਰੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਉਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ, ਜਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਇਨੀਸ਼ੀਅਲੀ ਆਪਾਂ ਨਾਲ ਦੀ ਨਾਲ ਹੀ FIR lodge ਕੀਤੀ ਹੋਈ ਹੈ ਸਾਰਿਆਂ ਦੇ ਵਿੱਚ। ਐਂਡ ਇਹ ਦੱਸਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਜਿਹੜੇ ਹੁਣ ਤੱਕ ਟੋਟਲ ਜਿਹੜੇ ਹੈਗੇ ਨੇ, ਇਹਨਾਂ ਦੇ ਕੋਲੋਂ 15 ਵਹੀਕਲ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਹੋਏ ਨੇ, ਜਿਹਦੇ 'ਚ ਸਿਵਲ ਹਸਪੀਟਲ ਦੇ ਪੰਜ ਵਹੀਕਲ ਜਿਹੜੇ ਸਿਵਲ ਹਸਪੀਟਲ ਤੋਂ ਜਿਹੜੇ ਚੋਰੀ ਹੋਏ ਸੀ, ਉਹ ਵੀ ਸਾਨੂੰ ਜਿਹੜੇ ਰਿਕਵਰ ਹੋ ਚੁੱਕੇ ਨੇ। ਇਹਨਾਂ ਦੇ ਵਿੱਚ ਜਿਹੜਾ ਹੈਗਾ ਜੀ, ਇੱਕ ਦੋਸ਼ੀ ਜਿਹੜਾ ਹੈਗਾ ਤਰਨ ਤਾਰਨ ਦੇ, ਦੋ ਦੋਸ਼ੀ ਤਰਨ ਤਾਰਨ ਦੇ ਰਹਿਣ ਵਾਲੇ ਨੇ ਤੇ ਦੋ ਜਿਹੜੇ ਨੇ ਏਰੀਆ ਮਕਬੂਲਪੁਰੇ ਦੇ ਫਲੈਟ ਏਰੀਆ ਜਿਹੜੇ ਹੈਗੇ ਨੇ, ਉੱਥੋਂ ਦੇ ਰਹਿਣ ਵਾਲੇ ਨੇ। ਹਾਂਜੀ, ਇਹਨਾਂ ਦੇ ਜਿਹੜੇ ਨੇ ਪਹਿਲਾਂ ਹੀ ਚੋਰੀਆਂ ਕਰਨ ਦੇ ਆਦੀ ਨੇ, ਨਸ਼ਾ ਪੀਣ ਦੇ ਵੀ ਆਦੀ ਹੈਗੇ ਨੇ। ਇਹ ਆਪਣੇ ਨਸ਼ੇ ਦੀ ਪੂਰਤੀ ਵਗੈਰਾ ਕਰਨ ਵਾਸਤੇ ਇਹ ਜਿਹੜੇ ਆਪਣਾ ਜਿਹੜੀਆਂ ਨੇ ਚੋਰੀਆਂ ਕਰਦੇ ਸੀ। ਇਹਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਇੱਕ ਆਪਣੀ ਫਲਾਈਂਗ ਸਕੁਆਡ ਜਿਹੜੀ ਬਣਾਈ ਹੋਈ ਹੈ, ਜਿਹੜੀ ਚੋਰਾਂ ਦੇ ਉੱਤੇ ਜਿਹੜੀ ਆਪਣੀ ਨਿਗਾਹ ਰੱਖਦੀ ਹੈ, ਜੋ ਸਿਵਲ ਕੱਪੜਿਆਂ ਦੇ ਵਿੱਚ ਹੁੰਦੀ ਹੈ, ਸਾਦੇ ਕੱਪੜਿਆਂ 'ਚ ਹੁੰਦੀ ਹੈ, ਤਾਂ ਜੋ ਇਹਨਾਂ ਨੂੰ ਜਿਹੜਾ ਚੋਰ ਸਾਨੂੰ ਚਕਮਾ ਨਾ ਦੇ ਪਾਉਣ। ਇਸ ਤੋਂ ਇਲਾਵਾ ਅਸੀਂ CCTV ਰਾਹੀਂ ਵੀ ਜਿਹੜੀ ਹੈ ਇਹਨਾਂ ਤੇ ਲਗਾਤਾਰ ਨਜ਼ਰ ਰੱਖ ਰਹੇ ਹਾਂ। ਲੋਕਾਂ ਨੂੰ ਮੈਂ ਮੈਸੇਜ ਦਿੰਦੀ ਹਾਂ ਕਿ ਤੁਸੀਂ ਆਪਣਾ ਵਹੀਕਲ ਜਿਹੜਾ ਹੈਗਾ ਆ, ਉਹਨੂੰ ਪਾਰਕਿੰਗ ਦੇ ਵਿੱਚ ਹੀ ਲਗਾਓ। ਅਗਰ ਹੋ ਸਕੇ ਤੇ ਤੁਸੀਂ ਉਹਦੇ 'ਚ ਆਪਣਾ ਜਿਹੜਾ GPS system ਜ਼ਰੂਰ ਇੰਸਟਾਲ ਕਰਾਓ, ਤਾਂ ਜੋ ਉਹਨਾਂ ਨਾਲ ਇੱਦਾਂ ਦੀ ਕੋਈ ਵੀ ਘਟਨਾ ਜਿਹੜੀ ਨਾ ਵਾਪਰੇ।